ਨਹੀਂ ਜੀ, ਪਹਿਲਾਂ ਤੋਂ ਹੀ ਇਹੋ ਜਿਹੇ ਹਾਲਾਤ ਰਹੇ ਆ। ਜਦੋਂ ਦੀ ਮੰਮੀ ਐਕਸਪਾਇਰ ਹੋਏ, ਉਦੋਂ ਦੇ ਥੋੜ੍ਹਾ ਲੱਗਦਾ ਸੀ ਵੀ ਸ਼ੌਂਕ ਪਹਿਲਾਂ ਮੰਮੀ ਹੁੰਦੇ ਤਾਂ ਪੂਰਾ ਹੋ ਜਾਂਦਾ, ਪਰ ਮੰਮੀ ਨਹੀਂ ਹੈਗੇ ਅਤੇ ਸ਼ੌਂਕ ਵੀ ਅਧੂਰੇ ਰਹਿ ਗਏ ਸਾਡੇ।
ਕਿਆ ਬਾਤ ਹੈ ਜੀ। ਜ਼ਰੂਰ ਜੀ, ਵੀਰ ਦੇ ਹਾਲਾਤ ਇੰਨੇ ਮਾੜੇ ਨੇ ਕਿ ਆਪਣੀ ਰੋਜੀ ਰੋਟੀ ਚਲਾਉਣ ਵਾਸਤੇ ਗੱਡੀਆਂ ਧੋਂਦਾ ਵੀਰ। ਤਾਂ ਤੁਸੀਂ ਵੇਖ ਰਹੇ ਹੋ ਤਸਵੀਰਾਂ ਦੇ ਵਿੱਚ ਵੀ, ਜੇ ਪੈਸੇ ਹੁੰਦੇ ਵੀਰ ਦੇ ਤਾਂ ਸੁਪਨੇ ਜ਼ਰੂਰ ਪੂਰੇ ਹੋ ਜਾਣੇ ਸੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ Dharamvir Gill Lalli ਤੇ ਤੁਸੀਂ ਜੁੜੇ ਹੋ daily desk tv ਨਾਲ। ਦੋਸਤੋ, ਪੰਜਾਬ ਦੇ ਵਿੱਚ ਬਹੁਤ ਸਾਰਾ ਹੁਨਰ ਭਰਿਆ ਪਿਆ ਹੈ, ਪਰ ਉਸ ਹੁਨਰ ਦਾ ਮੁੱਲ ਨਹੀਂ ਜ਼ਿਆਦਾਤਰ ਪੈਂਦਾ। ਤੇ ਅੱਜ ਅਸੀਂ ਜਿਸ ਨੌਜਵਾਨ ਮੁੰਡੇ ਨੂੰ ਮਿਲਾਉਣ ਜਾ ਰਹੇ ਹਾਂ, ਉਸ ਦੀ ਆਵਾਜ਼ ਬਹੁਤ ਸੁਰੀਲੀ ਹੈ, ਪਰ ਹਾਲਾਤ ਜਿਹੜੇ ਨੇ ਵੱਧ ਤੋਂ ਬਦਤਰ ਨੇ। ਤਸਵੀਰਾਂ ਵਿੱਚ ਦੇਖ ਰਹੇ ਹੋ ਤੁਸੀਂ, ਇਹਨਾਂ ਦਾ ਬਾਥਰੂਮ ਹੈ, ਪਰ ਬਾਥਰੂਮ ਨੂੰ ਵੀ ਦਰਵਾਜ਼ਾ ਤਾਂ ਹੀ ਨਹੀਂ ਹੈ। ਤਾਂ ਇੰਨੇ ਬੁਰੇ ਹਾਲਾਤ ਨੇ, ਪਰ ਰੱਬ ਨੇ ਆਵਾਜ਼ ਬਹੁਤ ਸੁਰੀਲੀ ਦਿੱਤੀ ਹੈ। ਇਹ ਬਾਥਰੂਮ ਦੇ ਹਾਲਾਤ ਨੇ ਕਿ ਦਰਵਾਜ਼ਾ ਨਹੀਂ ਹੈ, ਪਰਦੇ ਲਾਏ ਹੋਏ ਨੇ। ਤਾਂ ਬਹੁਤ ਹੀ ਬੁਰੇ ਹਾਲਾਤਾਂ ਦੇ ਵਿੱਚ ਇਹ ਪਰਿਵਾਰ ਹੈ, ਪਰ ਮਾਤਾ ਸਰਸਵਤੀ ਇਸ ਵੀਰ ਦੀ ਜ਼ੁਬਾਨ ਦੇ ਉੱਪਰ ਬਿਰਾਜਮਾਨ ਹੈ। ਤਾਂ ਵੀਰ ਸਾਡਾ ਜਿਹੜਾ ਹੈ ਹਾਲਾਤਾਂ ਦਾ ਮਾਰਿਆ ਹੋਇਆ ਹੈ, ਪਰ ਰੱਬ ਨੇ ਸਿਰਫ ਔਰ ਸਿਰਫ ਇਸ ਨੂੰ ਹੁਨਰ ਵਧੀਆ ਦਿੱਤਾ ਹੈ। ਇਸ ਦੀ ਆਵਾਜ਼ ਬਹੁਤ ਮਿੱਠੀ ਤੇ ਸੁਰੀਲੀ ਹੈ। ਬਾਈ ਸਾਡੇ ਨਾਲ ਹੈ, ਬਾਈ ਦੀ ਆਵਾਜ਼ ਬਹੁਤ ਮਿੱਠੀ ਤੇ ਸੁਰੀਲੀ ਹੈ, ਪਰ ਹਾਲਾਤ ਇੰਨੇ ਵਧੀਆ ਨਹੀਂ ਹੈ। ਬਾਈ ਜੀ, ਨਾਮ ਜੀ ਹੈ ਤੁਹਾਡਾ?
ਮੇਰਾ ਨਾਂ ਕਰਨ ਹੈ ਜੀ।
ਕਰਨ ਵੀਰੇ, ਤੁਹਾਡੇ ਬਾਰੇ ਪਤਾ ਚੱਲਿਆ ਆਵਾਜ਼ ਬਹੁਤ ਮਿੱਠੀ ਤੇ ਸੁਰੀਲੀ ਹੈ ਤੁਹਾਡੀ, ਤਾਂ ਹਾਲਾਤ ਇੰਨੇ ਵਧੀਆ ਨਹੀਂ ਹੈ। ਤਾਂ ਕਿਵੇਂ ਹਾਲਾਤ ਬਣੇ ਇਸ ਤਰ੍ਹਾਂ ਦੇ? ਪਹਿਲਾਂ ਤੋਂ ਇਹਨਾਂ ਹਾਲਾਤਾਂ ਵਿੱਚ ਰਹਿ ਰਹੇ ਹੋ ਜਾਂ ਹੁਣ ਬਣੇ ਨੇ ਇਸ ਤਰ੍ਹਾਂ?
ਨਹੀਂ ਜੀ, ਪਹਿਲਾਂ ਤੋਂ ਹੀ ਇਹੋ ਜਿਹੇ ਹਾਲਾਤ ਰਹੇ ਆ। ਜਦੋਂ ਦੀ ਮੰਮੀ ਐਕਸਪਾਇਰ ਹੋਏ, ਉਦੋਂ ਦੇ ਥੋੜ੍ਹਾ ਲੱਗਦਾ ਸੀ ਵੀ ਸ਼ੌਂਕ ਪਹਿਲਾਂ ਮੰਮੀ ਹੁੰਦੇ ਤਾਂ ਪੂਰਾ ਹੋ ਜਾਂਦਾ, ਪਰ ਮੰਮੀ ਨਹੀਂ ਹੈਗੇ ਅਤੇ ਸ਼ੌਂਕ ਵੀ ਅਧੂਰੇ ਰਹਿ ਗਏ ਸਾਡੇ। ਜੀ।
ਤਾਂ ਯਾਦ ਆਉਂਦੀ ਮਾਂ ਦੀ? ਕਿਉਂਕਿ ਮਾਂ ਤੋਂ ਬਿਨਾਂ ਆਂਦੇ ਜੇ ਅਹ ਵਿਹੜਾ ਵੀ ਜਿਹੜਾ ਸੁਨਸਾਨ ਨਜ਼ਰ ਆਉਂਦਾ ਹੈ, ਤਾਂ ਕਿੰਨੀ ਕੁ ਯਾਦ ਆਉਂਦੀ ਮਾਂ ਦੀ?
ਬਹੁਤ ਯਾਦ ਆਉਂਦੀ ਹੈ।
ਤਾਂ ਕੀ ਸੁਣਾਉਣਾ ਚਾਹੁੰਦੇ ਆਪਣੀ ਮਾਂ ਅਮ, ਮਾਂ ਨੂੰ ਸ਼ਰਧਾਂਜਲੀ ਦੇ ਰੂਪ ਦੇ ਵਿੱਚ, ਕਿਉਂਕਿ ਮਿੱਠੀ ਆਵਾਜ਼ ਤੁਹਾਡੀ ਜ਼ਰੂਰ ਹੈ, ਕੀ ਸੁਣਾਉਣਾ ਜੀ?
ਜੇ ਕਮੀ ਸੀਗੀ ਕੋਈ ਮੇਰੇ ਵਿੱਚ ਬੇਬੇ ਮੇਰੀਏ, ਦੱਸ ਦਿੰਦੀ ਕਿਹੜੀ ਗੱਲੋਂ ਛੱਡ ਕੇ ਗਈ। ਜੇ ਛੱਡਣਾ ਸੀ ਕੱਲੇ ਪਾਉਣਾ ਦੁਨੀਆ ਦੇ ਪੱਲੇ, ਰੱਬ ਕੋਲੋਂ ਮੇਰੇ ਲਈ ਤੂੰ ਪੱਲਾ ਅੱਡ ਕਿਉਂ ਗਈ? ਬੇਬੇ ਕਰਕੇ ਜਵਾਨ ਕੀਤਾ ਕਿਉਂ ਤੂੰ ਅਹਿਸਾਨ, ਨੌ ਮਹੀਨੇ ਮੇਰੇ ਲਈ ਤੂੰ ਕਾਹਤੋਂ ਕੱਟੇ ਸਿਲਿਆ। ਲੱਖ ਮਿਲੇ ਲੋਕ ਮਿਲੇ ਰਿਸ਼ਤੇ ਨੇ ਦਾਰ, ਪਰ ਬੇਬੇ ਜੀ ਦਾ ਪਿਆਰ ਮੈਨੂੰ ਨਹੀਂ ਓ ਮਿਲਿਆ। ਲੱਖ ਮਿਲੇ ਲੋਕ ਮਿਲੇ ਰਿਸ਼ਤੇ ਨੇ ਦਾਰ, ਪਰ ਬੇਬੇ ਜੀ ਦਾ ਪਿਆਰ ਮੈਨੂੰ।
ਉਹ ਲੋਕੀ ਕਹਿੰਦੇ ਰੱਬ ਦਾ ਆ ਦੂਜਾ ਰੂਪ ਤੂੰ, ਮੈਨੂੰ ਤੇਰੇ ਵਿੱਚੋਂ ਪਹਿਲਾ ਰੂਪ ਦਿਖੇ ਰੱਬ ਦਾ। ਲੱਖ ਮਾੜਾ ਕਹਿਣ ਤੈਨੂੰ ਲੋਕ ਬੇਬੇ ਮੇਰੀਏ, ਤੂੰ ਕਹਿੰਦੀ ਵਾਹਿਗੁਰੂ ਭਲਾ ਕਰੇ ਸਭ ਦਾ। ਲੱਖ ਮਾੜਾ ਕਹਿਣ ਤੈਨੂੰ ਲੋਕ ਬੇਬੇ ਮੇਰੀਏ, ਤੂੰ ਕਹਿੰਦੀ ਵਾਹਿਗੁਰੂ ਭਲਾ ਕਰੇ ਸਭ ਦਾ। ਤੂੰ ਸੀ ਮੇਰੇ ਕੋਲ ਉਦੋਂ ਰਹਿੰਦਾ ਸੀ ਸਵਰਗਾਂ 'ਚ, ਧੱਕੇ ਖਾਣ ਨੂੰ ਤਾਂ ਹੁਣ ਬਹੁਤ ਝੱਲਿਆ। ਲੱਖ ਮਿਲੇ ਲੋਕ ਮਿਲੇ ਰਿਸ਼ਤੇ ਨੇ ਦਾਰ, ਪਰ ਬੇਬੇ ਜੀ ਦਾ ਪਿਆਰ ਮੈਨੂੰ ਨਹੀਂ ਓ ਮਿਲਿਆ। ਲੱਖ ਮਿਲੇ ਲੋਕ ਮਿਲੇ ਰਿਸ਼ਤੇ ਨੇ ਦਾਰ, ਪਰ ਬੇਬੇ ਜੀ ਦਾ ਪਿਆਰ ਮੈਨੂੰ ਨਹੀਂ ਓ ਮਿਲਿਆ।
ਤਾਂ ਬਹੁਤ ਮਿੱਠੀ ਆਵਾਜ਼ ਹੈ ਬਾਈ। ਹੁਣ ਫਿਰ ਪਰਿਵਾਰ ਦੇ ਵਿੱਚ ਕਿੰਨੇ ਮੈਂਬਰ ਹੋ ਤੁਸੀਂ?
ਪਰਿਵਾਰ ਦੇ ਵਿੱਚ ਪਾਪਾ ਆ, ਦਾਦੀ ਹੈਗੇ ਸੀ, ਉਹ ਪਹਿਲਾਂ ਛੇ ਮਹੀਨੇ ਪਹਿਲਾਂ ਪੂਰੇ ਹੋ ਗਏ ਸੀ, ਅਤੇ ਦਾਦਾ ਜੀ ਆ ਅਤੇ ਪਾਪਾ ਹੈ ਅਤੇ ਮੈਂ ਹਾਂ।
ਵਿਆਹ ਹੋ ਗਿਆ ਤੁਹਾਡਾ?
ਹਾਂਜੀ, ਵਿਆਹ ਹੋ ਗਿਆ, ਇੱਕ ਵਾਈਫ ਹੈ, ਇੱਕ ਲੜਕਾ ਮੇਰਾ ਛੋਟਾ।
ਤੇ ਬਾਈ ਜੀ, ਰੋਜੀ ਰੋਟੀ ਚਲਾਉਣ ਵਾਸਤੇ ਕੀ ਕੰਮ ਕਰ ਰਹੇ ਹੋ ਤੁਸੀਂ? ਕਿਉਂਕਿ ਪਰਿਵਾਰ ਪਾਲਣਾ ਹੈ ਤਾਂ ਰੋਜੀ ਰੋਟੀ ਕਿਵੇਂ ਚੱਲ ਰਹੀ?
ਰੋਟੀ ਰੋਟੀ ਤਾਂ ਆਪਣੀ ਇੱਦਾਂ ਹੀ ਚੱਲ ਰਹੀ ਹੈ ਜੀ। ਵਾਸ਼ਿੰਗ ਦਾ ਕੰਮ ਕਰਦਾ ਮੈਂ, ਵਾਸ਼ਿੰਗ ਸੈਂਟਰ 'ਤੇ ਗੱਡੀਆਂ ਧੋਣ ਦਾ। ਹਾਂਜੀ, ਅਤੇ ਪਾਪਾ ਵੀ ਮਜ਼ਦੂਰੀ ਕਰਦੇ ਆ। ਹਾਂਜੀ, ਅਤੇ ਇੱਦਾਂ ਹੀ ਮਾੜਾ ਮੋਟਾ ਚੱਲੀ ਜਾਂਦਾ।
ਜ਼ਿਆਦਾ ਜੇ ਪੈਸੇ ਹੁੰਦੇ ਤਾਂ ਅੱਜ ਇਹ ਹਾਲਾਤ ਨਾ ਬਣਦੇ, ਜਿੰਨੀ ਮਿੱਠੀ ਆਵਾਜ਼ ਸੀ, ਸੁਰੀਲੀ ਆਵਾਜ਼ ਸੀ, ਤਾਂ ਪੈਸਿਆਂ ਦੀ ਵਜ੍ਹਾ ਨਾਲ ਨਹੀਂ ਪਲੇਟਫਾਰਮ ਮਿਲ ਪਾਇਆ ਤੁਹਾਨੂੰ?
ਬਿਲਕੁਲ ਜੀ, ਮੈਂ ਇੱਕ ਗੀਤ ਵੀ ਲਿਖਿਆ ਸੀ ਉਹਦਾ, ਉਹਦੇ ਕਰਕੇ। ਗੀਤ ਹੈਗਾ ਸੀ, ਪੈਸਿਆਂ ਦੀ ਕਮੀ ਬੱਲੀਏ, ਨਹੀਂ ਤਾਂ ਹੁਣ ਨੂੰ ਸਟਾਰ ਹੋਣਾ ਸੀ। ਜਿਹਨੂੰ ਟੀਵੀਆਂ 'ਚ ਵੇਖ ਖੁਸ਼ ਹੁੰਦਾ ਬੱਲੀਏ, ਨਹੀਂ ਤਾਂ ਉਹਨਾਂ ਵਿੱਚ ਘਰ ਹੋਣਾ ਸੀ। ਮੰਨਿਆ ਕਿ ਘਰੋਂ ਆ ਗਰੀਬ ਬੱਲੀਏ, ਮਾੜੇ ਕੰਮ ਨਹੀਂ ਉਹ ਚੰਗੇ ਦੀ ਤਾਰੀਫ ਬੱਲੀਏ। ਜਿਨ੍ਹਾਂ ਹੱਥਾਂ ਵਿੱਚ ਚਾਬੀ ਪਾਨੇ ਨੀ, ਉਹਨਾਂ ਹੱਥਾਂ 'ਚ ਗਿਟਾਰ ਹੋਣਾ ਸੀ। ਪੈਸਿਆਂ ਦੀ ਕਮੀ ਬੱਲੀਏ, ਨਹੀਂ ਤਾਂ ਹੁਣ ਤੂੰ ਸਟਾਰ ਹੋਣਾ ਸੀ। ਉਹ ਵੀ ਸੀਗਾ ਟਾਈਮ ਜਦੋਂ ਬਾਲਿਆਂ ਦੀ ਛੱਤਾਂ ਥੱਲੇ ਬੈਠ ਕੇ ਸੀ ਯਾਰ ਤੇਰਾ ਗੀਤ ਲਿਖਦਾ। ਬਾਰਿਸ਼ਾਂ ਦੇ ਦਿਨ ਸੀ ਤੇ ਚੌਂਦੀਆਂ ਸੀ ਛੱਤਾਂ, ਮੇਰਾ ਡੈਰੀ ਉੱਤੇ ਬੂੰਦਾਂ ਨਾ ਸੀ ਪਾਣੀ ਡਿੱਗਦਾ। ਅੱਜ ਸਾਈਕਲਾਂ ਤੇ ਘੁੰਮਾਂ ਬੱਲੀਏ, ਨਹੀਂ ਤਾਂ ਗੱਡੀਆਂ 'ਚ ਯਾਰ ਹੋਣਾ ਸੀ। ਪੈਸਿਆਂ ਦੀ ਕਮੀ ਬੱਲੀਏ, ਨਹੀਂ ਤਾਂ ਹੁਣ ਨੂੰ ਸਟਾਰ ਹੋਣਾ ਸੀ।
ਕਿਆ ਬਾਤ ਹੈ ਜੀ। ਜ਼ਰੂਰ ਜੀ, ਵੀਰ ਦੇ ਹਾਲਾਤ ਇੰਨੇ ਮਾੜੇ ਨੇ ਜਾਂ ਆਪਣੀ ਰੋਜੀ ਰੋਟੀ ਚਲਾਉਣ ਵਾਸਤੇ ਗੱਡੀਆਂ ਧੋਂਦਾ ਵੀਰ। ਤਾਂ ਤੁਸੀਂ ਵੇਖ ਰਹੇ ਹੋ ਤਸਵੀਰਾਂ ਦੇ ਵਿੱਚ ਵੀ, ਜੇ ਪੈਸੇ ਹੁੰਦੇ ਵੀਰ ਦੇ ਤਾਂ ਸੁਪਨੇ ਜ਼ਰੂਰ ਪੂਰੇ ਹੋ ਜਾਣੇ ਸੀ। ਤਾਂ ਜੇ ਸੱਚੀ ਪੈਸੇ ਹੁੰਦੇ ਤਾਂ ਅੱਜ ਚਾਬੀ ਪਾਨੇ ਨਹੀਂ ਸੀ ਹੱਥ ਦੇ ਵਿੱਚ ਉਹਨੇ।
ਬਿਲਕੁਲ ਜੀ।
ਤਾਂ ਫਿਰ ਹੁਣ ਕੀ ਕੀ ਸੋਚਿਆ ਜੀ, ਇਹ ਕਿਵੇਂ ਚਲਾਓ ਜੀ ਆਪਣੀ ਜ਼ਿੰਦਗੀ, ਸੁਪਨੇ ਜਿਹੜੇ ਅਧੂਰੇ ਨੇ ਉਹਨਾਂ ਨੂੰ ਕਿਵੇਂ ਪੂਰਾ ਕਰਨਾ?
ਇਹ ਤਾਂ ਕੋਸ਼ਿਸ਼ ਤਾਂ ਬਹੁਤ ਕਰ ਰਹੇ ਹਾਂ, ਲਿਖਦੇ ਵੀ ਹਾਂ ਗਾਣੇ, ਰਿਆਜ਼ ਵੀ ਕਰਦੇ ਹਾਂ ਥੋੜ੍ਹਾ ਬਹੁਤਾ ਜਿੰਨਾ ਕੁ ਹੁੰਦਾ ਵਾ, ਕਿਉਂਕਿ ਟਾਈਮ ਵੀ ਬਹੁਤ ਘੱਟ ਹੁੰਦਾ ਵਾ।
ਕੰਮ ਕਰਕੇ, ਬਿਲਕੁਲ। ਅਤੇ ਹੁਣ ਦੁਨੀਆ ਅੱਗੇ ਤਾਂ ਇਹੋ ਹੀ ਆ ਬੇਨਤੀ ਆ ਵੀ ਕੋਈ ਨਾ ਕੋਈ ਸਾਥ ਦੇਵੇ ਅਤੇ ਫਿਰ ਹੀ ਅੱਗੇ ਵੱਧ ਸਕੀਏ।
ਪਰ ਜ਼ਿਆਦਾਤਰ ਤੁਹਾਡੇ ਵਾਲੀ ਲਾਈਨ ਹੈ ਜਿਹੜੀ, ਇਹ ਪੈਸੇ ਵਾਲੀ ਲਾਈਨ ਹੀ ਮੰਨਿਆ ਜਾਂਦਾ ਹੈ।
ਜੀ।
ਜਿਨ੍ਹਾਂ ਦੇ ਪੈਲੀ ਹੁੰਦੀ ਆ, ਉਹ ਪੈਲੀ ਵੇਚ ਲੈਂਦੇ ਨੇ ਤਾਂ ਰਾਤੋਂ ਰਾਤ ਸਟਾਰ ਬਣ ਜਾਂਦੇ ਨੇ। ਤਾਂ ਜੇ ਨਸੀਬ ਸਾਥ ਦੇਣ ਤਾਂ ਸਾਡੇ ਜਿਹੜੇ ਰੱਬ ਜਿਹੇ ਸਰੋਤੇ ਨੇ, ਉਹ ਵੀ ਸਟਾਰ ਬਣਾ ਦਿੰਦੇ ਨੇ। ਤਾਂ ਕੀ ਜਾਪਦਾ ਕਿ ਤੁਹਾਡੀ ਇਸ ਪੈਸੇ ਵਾਲੀ ਲਾਈਨ ਦੇ ਵਿੱਚ ਤੁਸੀਂ ਆਪਣੇ ਆਪ ਨਾਲ ਵਜੂਦ ਬਣਾ ਪਾਓਗੇ?
ਬਿਲਕੁਲ ਜੀ, ਕੋਸ਼ਿਸ਼ ਤਾਂ ਜ਼ਰੂਰ ਹੈ। ਬਾਕੀ ਜੋ ਵੀ ਵੀਡੀਓ ਦੇਖ ਰਹੇ ਨੇ, ਉਹਨਾਂ ਅੱਗੇ ਬੇਨਤੀ ਇਹੋ ਹੀ ਹੋਏਗੀ ਵੀ ਕੋਈ ਨਾ ਕੋਈ ਸਾਥ ਦਿਆ ਕਰੋ ਬੰਦੇ ਦਾ, ਕਿਉਂਕਿ ਅੱਜ ਕੱਲ੍ਹ ਤੁਸੀਂ ਵੇਖਿਆ ਹੀ ਹੋਣਾ ਵਾ ਇੰਸਟਾਗ੍ਰਾਮ 'ਤੇ ਵੀਡੀਓ ਕਿੱਦਾਂ ਦੀਆਂ ਲੋਕ ਉਹਨਾਂ ਨੂੰ ਹਿੱਟ ਕਰੀ ਜਾਂਦੇ ਆ, ਜਿਨ੍ਹਾਂ ਦੇ ਵਿੱਚ ਕੋਈ ਟੈਲੈਂਟ ਹੀ ਨਹੀਂ ਹੁੰਦਾ। ਬਸ ਹੱਸਦੇ ਆ, ਬਸ ਕਰਦੇ ਜੋ ਮਰਜ਼ੀ ਕਰਕੇ ਅਤੇ ਹਿੱਟ ਹੋ ਜਾਂਦੇ।
ਤੇ ਬਾਈ ਮੈਂ ਦੇਖ ਰਿਹਾ ਜਦੋਂ ਤੁਸੀਂ ਗੱਡੀ ਧੋ ਰਹੇ ਸੀ ਤਾਂ ਹੱਥ ਜਦੋਂ ਸਾਫ਼ ਕਰਦੇ ਹੋ ਤਾਂ ਦਿਲ ਰੋਂਦਾ ਹੈ ਕਿ ਯਾਰ ਕਿਹੜੇ ਹਾਲਾਤਾਂ ਦੇ ਵਿੱਚ ਰੱਬਾ ਰੱਖਤਾ ਸਾਨੂੰ। ਠੀਕ ਹੈ, ਮਿਹਨਤ ਮਿਹਨਤ ਨੂੰ ਤਰਜੀਹ ਦੇਣੀ ਚਾਹੀਦੀ ਹੈ, ਪਰ ਜਦੋਂ ਹੁਨਰ ਹੋਵੇ ਬੰਦੇ ਦੇ ਵਿੱਚ ਤਾਂ ਉਸ ਹੁਨਰ ਦਾ ਮੁੱਲ ਨਹੀਂ ਪੈਂਦਾ, ਤਾਂ ਫਿਰ ਦਿਲ ਤੇ ਕੀ ਬੀਤਦੀ।
ਬਿਲਕੁਲ ਜੀ, ਅਸੀਂ ਵੀ ਇਹ ਗੱਲ ਸੋਚਦੇ ਹਾਂ ਵੀ ਹਾਂ ਗੱਡੀਆਂ ਅੱਜ ਸਾਫ਼ ਕਰ ਰਹੇ ਹਾਂ, ਕਿਸੇ ਟਾਈਮ ਗੱਡੀਆਂ ਦੇ ਵਿੱਚ ਵੀ ਹੋਵਾਂਗੇ ਜਾਂ ਗੱਡੀ ਸਾਡੇ ਥੱਲੇ ਵੀ ਇਹ ਹੋਣੀ ਚਾਹੀਦੀ ਸੀ।
ਤਾਂ ਤੁਹਾਡਾ ਆਪਣਾ ਫੇਵਰੇਟ ਸਿੰਗਰ ਕੌਣ ਹੈ ਜਿਸ ਨੂੰ ਤੁਸੀਂ ਸੁਣਦੇ ਹੋ, ਜਿਸ ਦੀ ਆਵਾਜ਼ ਤੁਹਾਨੂੰ ਵੀ ਜਾਪਦਾ ਕਿ ਇਹ ਸਭ ਇਹ ਵੀਰ ਦੀ ਆਵਾਜ਼ ਬਹੁਤ?
ਆਪਣੇ ਫੇਵਰੇਟ ਸਿੰਗਰ ਤੇ ਸੁਰਿੰਦਰ ਸਰਤਾਜ ਜੀ।
ਸਰਤਾਜ ਜੀ। ਸਰਤਾਜ ਜੀ ਤਾਂ ਸਾਰਿਆਂ ਦੇ ਫੇਵਰੇਟ ਨੇ ਜੀ। ਉਹਨਾਂ ਦੀ ਆਵਾਜ਼ ਇੰਨੀ ਮਿੱਠੀ ਤੇ ਸੁਰੀਲੀ ਹੈ, ਜਦੋਂ ਵੀ ਸੁਣੀਦਾ ਤਾਂ ਰੂਹ ਨੂੰ ਚੈਨ ਜ਼ਰੂਰ ਮਿਲਦਾ ਹੈ। ਤਾਂ ਕੀ ਸੁਣਾਉਣਾ ਚਾਹੁੰਦੇ ਹੋ ਸਰਤਾਜ ਜੀ?
ਮੈਂ ਉਹਨਾਂ ਦਾ ਬੀਤ ਜਾਣੀਆਂ ਗਾਣਾ ਸੁਣਾਵਾਂਗਾ। ਬੀਤ ਜਾਣੀਆਂ ਏ ਰੁੱਤਾਂ ਹਾਣੀਆਂ, ਹਾਏ ਜੇ ਨਾ ਮਾਣੀਆਂ ਢੋਲਦਾ ਰਵੀਂ, ਚਲੇ ਜਾਵਾਂਗੇ ਨਾ ਮੁੜ ਆਵਾਂਗੇ, ਹਾਏ ਵਾਰੀ ਵਾਰੀ ਦਰ ਭਾਵੇਂ ਖੋਲਦਾ ਰਵੀਂ। ਕੱਲੇ ਹੋ ਗਏ ਵੇ ਝੱਲੇ ਹੋ ਗਏ, ਜ਼ਿੰਦਗੀ ਦੇ ਰੋਗ ਤਾਂ ਵੱਲੇ ਹੋ ਗਏ, ਹੋਈਆਂ ਹੈਰਾਨੀਆਂ ਵੇ ਦਿਲ ਜਾਨੀਆਂ, ਖੰਜਰਾਂ ਤੋਂ ਤਿੱਖੇ ਤੇਰੇ ਛੱਲੇ ਹੋ ਗਏ, ਵੇ ਮੁੱਕ ਜਾਣਾ ਏ ਸਾਹ ਨੇ ਰੁਕ ਜਾਣਾ ਏ, ਏ ਚਿਰਾਂ ਪਿੱਛੋਂ ਪੱਟੀਆਂ ਫਰੋਲਦਾ ਰਵੀਂ।
ਕਿਆ ਬਾਤ ਹੈ ਜੀ, ਬਹੁਤ ਸੁਰੀਲੀ ਤੇ ਮਿੱਠੀ ਆਵਾਜ਼ ਹੈ ਵੀਰ ਦੀ, ਪਰ ਪਲੇਟਫਾਰਮ ਵਧੀਆ ਨਹੀਂ ਮਿਲਿਆ ਕਿਉਂਕਿ ਪੈਸੇ ਦੀ ਮਾਰ ਪਈ ਹੈ ਵੀਰ ਨੂੰ, ਹਾਲਾਤ ਇੰਨੇ ਵਧੀਆ ਨਹੀਂ ਹੈ। ਤਾਂ ਮਾਂ ਵੀ ਇਸ ਦੁਨੀਆ ਦੇ ਵਿੱਚ ਨਹੀਂ ਹੈ, ਤਾਂ ਮਾਂ ਦੀ ਯਾਦ ਵੀ ਵੀਰ ਨੂੰ ਬਹੁਤ ਸਤਾਉਂਦੀ ਹੈ। ਤਾਂ ਜੇ ਪੈਸੇ ਹੁੰਦੇ ਪੱਲੇ ਤਾਂ ਅੱਜ ਵੀਰ ਵੀ ਸਟਾਰ ਜ਼ਰੂਰ ਹੁੰਦਾ। ਹਾਲਾਤ ਤੁਸੀਂ ਦੇਖ ਰਹੇ ਹੋ ਕਿ ਹਾਲਾਤ ਬਹੁਤ ਹੀ ਬਦ ਤੋਂ ਬਦਤਰ ਨੇ। ਜਿਹੜੇ ਰਸੋਈ ਆ ਜਾਂ ਦਰਵਾਜ਼ੇ ਨੇ, ਬਾਥਰੂਮ ਨੇ, ਉਹਨਾਂ ਨੂੰ ਦਰਵਾਜ਼ੇ ਤਾਂ ਹੀ ਨਹੀਂ ਹੈ, ਸਿਰਫ ਔਰ ਸਿਰਫ ਪਰਦੇ ਲਾਏ ਹੋਏ ਨੇ। ਤਾਂ ਇਸ ਵੀਰ ਦਾ ਸਾਥ ਦੇਣਾ ਬਣਦਾ ਹੈ, ਇਹਦੇ ਸੁਪਨਿਆਂ ਨੂੰ ਬੂਰ ਪਾਉਣਾ ਦਾ ਇਹਦਾ ਸਾਥ ਦੇਣਾ ਪੈਂਦਾ ਹੈ। ਤਾਂ ਕੀ ਅਪੀਲ ਲਾਉਣੀ ਚਾਹੁੰਦੇ ਵੀਰੇ ਜਿਹੜੇ ਤੁਹਾਨੂੰ ਸਰੋਤੇ ਵੇਖ ਰਹੇ ਨੇ?
ਮੈਂ ਤਾਂ ਇਹੋ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਵੱਧ ਤੋਂ ਵੱਧ ਸਪੋਰਟ ਕਰਿਓ ਭਰਾ ਨੂੰ ਨਿੱਕੇ ਨੂੰ, ਅਤੇ ਅਸੀਂ ਵੀ ਤਾਂ ਕਿ ਅੱਗੇ ਵੱਧ ਸਕੀਏ, ਪਲੇਟਫਾਰਮ 'ਤੇ ਆ ਸਕੀਏ ਅੱਗੇ।
ਜੀ। ਤਾਂ ਜ਼ਰੂਰ ਜੀ, ਜਿਨ੍ਹਾਂ ਦੇ ਵਿੱਚ ਹੁਨਰ ਨਹੀਂ ਹੁੰਦਾ ਉਹਨਾਂ ਨੂੰ ਅਸੀਂ ਰਾਤੋਂ ਰਾਤ ਸਟਾਰ ਬਣਾ ਦਿੰਦੇ ਹਾਂ, ਜ਼ਮੀਨ ਤੋਂ ਅਰਸ਼ ਤਾਈਂ ਲੈ ਜਾਂਦੇ ਹਾਂ, ਪਰ ਜਿਨ੍ਹਾਂ ਦੇ ਵਿੱਚ ਹੁਨਰ ਹੈ ਉਹ ਰੁਲਦਾ ਫਿਰਦਾ ਹੈ। ਤੇ ਇਸ ਵੀਰ ਦੇ ਵਿੱਚ ਹੁਨਰ ਜ਼ਰੂਰ ਹੈ, ਪਰ ਇਸ ਵੀਰ ਨੂੰ ਸਹਾਰਾ ਨਹੀਂ ਮਿਲਿਆ। ਲੋੜ ਹੈ ਤੁਹਾਡੇ ਅਸ- ਸਹਾਰੇ ਦੀ, ਤੁਹਾਡੇ ਆਸ਼ੀਰਵਾਦ ਦੀ। ਇਸੇ ਉਮੀਦ ਦੇ ਨਾਲ ਮੈਨੂੰ ਦਿਓ ਇਜਾਜ਼ਤ। ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਤੁਸੀਂ ਜੁੜੇ ਰਹੋ daily desk tv ਨਾਲ।